ਮੈਂ ਇਕੱਲੀ ਖੜੀ ਸੀ ਤੇ ਮੈਨੂੰ ਕਹਿੰਦਾ ਨੀਚੇ ਆ ਕੇ ਡਾਂਸ ਕਰ, ਆਪਣੀ ਪੈਸੇ ਦੀ ਧੌਂਸ ਦਿਖਾ ਰਿਹਾ ਸੀ ਮੈਨੂੰ। ਤੇ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ ਨੀਚੇ ਆਣਾ, ਕਹਿੰਦਾ ਤੂੰ ਜਾਓ। ਮੈਨੂੰ ਕਹਿੰਦਾ ਤੂੰ ਸਟੇਜ ਤੋਂ ਨੀਚੇ ਜਾ। ਕਿ ਦੂਜਾ ਬੰਦਾ ਇੱਕ ਆ ਕੇ ਕਹਿੰਦਾ, ਮੈਂ ਉਹਨਾਂ ਨੂੰ ਬੋਲਿਆ, ਮੈਂ ਕਿਹਾ ਮੈਂ ਵੀ ਕੁੜੀ ਹਾਂ, ਮੈਂ ਵੀ ਇਨਸਾਨ ਆ, ਠੀਕ ਆ ਨਾ, ਮੈਂ ਕੰਮ ਕਰਦੀ ਦਾ ਮਤਲਬ ਇਹ ਥੋੜ੍ਹਾ ਤੁਸੀਂ ਮੈਨੂੰ ਇੱਦਾਂ ਦਾ। ਮੈਂ ਬੋਲਦੀ ਪਈ ਸੀ ਹਾਲੇ ਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ। ਫਿਰ ਮੈਂ ਥੋੜ੍ਹਾ ਹਾਈਪਰ ਹੋ ਗਈ ਤਾਂ ਫਿਰ ਮੈਂ ਗਾਲਾਂ ਗੂਲਾਂ ਜਿਹੜੀਆਂ ਕੱਢੀਆਂ ਵਾ ਜੀ, ਹਾਂ ਮੈਂ ਕੱਢੀਆਂ ਨੇ, ਕਿਉਂਕਿ ਇਨਸਾਨ ਆ ਮੈਂ, ਕੁੜੀ ਆ, ਤਾਂ ਜੇ ਮੈਂ ਗੰਦੀ ਗੰਦੀ ਲੈਂਗੁਏਜ ਯੂਜ਼ ਕਰ ਲਈ ਤਾਂ ਫਿਰ ਕੀ ਹੋ ਗਿਆ, ਪਰ ਹੈਗੀ ਤਾਂ ਇਨਸਾਨ ਆ।
ਡਰਿੰਕ ਕੀਤੀ ਹੋਈ ਸੀ ਉਹਨਾਂ?
ਮੈਂ ਤਾਂ ਇਹ ਕਹਿੰਦੀ ਜੇ ਸ਼ਰਾਬ ਪੀਤੀ ਵੀ ਹੁੰਦੀ ਹੈ ਤੇ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਨੇ, ਮਾਵਾਂ ਵੀ ਤਾਂ ਨਾਲ ਆਈਆਂ ਹੁੰਦੀਆਂ ਨੇ, ਤੇ ਇਹ ਦੂਜੀਆਂ ਬੇਗਾਨੀਆਂ ਕੁੜੀਆਂ ਨੂੰ ਹੀ ਕਿਉਂ ਇੱਦਾਂ ਦਾ ਰਿਐਕਟ ਕਰਦੇ ਨੇ? ਜਿਹੜੇ ਲੋਕੀ ਕਹਿੰਦੇ ਨੇ ਇਹ ਕਾਹਦੀ ਮਜਬੂਰੀ ਹੋਈ ਜੀ, ਡਾਂਸ ਹੀ ਕਰਨਾ ਆ, ਚਲਿੱਤਰਤਾ ਹੀ ਕਰਨੀ ਆ, ਨਚੱਤਰਤਾ ਹੀ ਕਰਨੀ ਆ, ਤੁਸੀਂ ਹੋਰ ਕੋਈ ਕੰਮ ਕਰ ਲਓ। ਨਹੀਂ ਭਈ, ਮੈਂ ਤਾਂ ਡਾਂਸ ਕਰਨਾ, ਮੇਰੀ ਜੋਬ ਆ ਡਾਂਸ। ਤੇ ਮੈਂ ਆਪਦੀ ਜਿਹੜੀ ਮੇਰੀ ਸੈਲਫ ਰਿਸਪੈਕਟ ਆ ਉਹ ਵਾਪਸ ਚਾਹੁੰਦੀ ਹਾਂ। ਉਸ ਬੰਦੇ 'ਤੇ ਮੈਂ ਕੇਸ ਕਰਨਾ ਮਾਨਹਾਨੀ ਦਾ, ਚਾਹੇ ਕਿੰਨਾ ਟਾਈਮ ਵੀ ਚੱਲੇ, ਮੈਂ ਉਹ ਚੱਲਣ ਲਈ ਤਿਆਰ ਹਾਂ।
ਇੱਕ ਤੋਂ ਬਾਅਦ ਇੱਕ ਕਈ ਸਵਾਲ ਖੜੇ ਕਰ ਰਹੀ ਹੈ ਉਹੀ ਕੁੜੀ ਹੈ ਜਿਸ ਨੂੰ ਵਾਇਰਲ ਵੀਡੀਓ ਦੇ ਵਿੱਚ ਗਾਲਾਂ ਕੱਢਦੇ ਹੋਏ ਸੁਣਿਆ ਗਿਆ ਹੈ। ਪਰ ਕੁੜੀ ਨੇ ਵੀ ਇੱਕ ਇੱਕ ਕਰਕੇ ਦੱਸਿਆ ਹੈ ਕਿ ਆਖਿਰ ਗੱਲ ਇੱਥੋਂ ਤੱਕ ਪਹੁੰਚੀ ਕਿਉਂ। ਮਾਮਲਾ Samrala ਦੇ ਇੱਕ ਮੈਰਿਜ ਪੈਲੇਸ ਦਾ ਹੈ, ਜਿੱਥੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਟੇਜ ਤੇ ਇੱਕ ਕੁੜੀ ਡਾਂਸ ਕਰ ਰਹੀ ਹੈ, ਪਰ ਕਿਸੇ ਗੱਲ ਨੂੰ ਲੈ ਕੇ ਵਿਆਹ 'ਚ ਆਏ ਮੁੰਡਿਆਂ ਨਾਲ ਟਕਰਾਅ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹ ਵੀ ਕਈ ਗਾਲਾਂ ਕੱਢਦੀ ਹੈ ਅਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ। ਤੇ ਹੁਣ ਕੁੜੀ ਨੇ ਵੀ ਦੱਸਿਆ ਕਿ ਆਖਿਰ ਉਸਨੇ ਗਾਲਾਂ ਕਿਉਂ ਕੱਢੀਆਂ।
ਇਹ ਜਿਹੜਾ ਵਿਵਾਦ ਸੀਗਾ ਜ਼ਿਆਦਾ ਕੀ ਕਹਿੰਦੇ ਆ ਕਿ ਜਿਹਨੂੰ ਕਹਿ ਦਿੰਦੇ ਆਪਾਂ ਕਿ ਹਾਈਲਾਈਟ ਨਹੀਂ, ਮਤਲਬ ਇਹ ਚੀਜ਼ ਮੇਰੇ ਨਾਲ ਪਹਿਲੀ ਵਾਰੀ ਹੋਈ ਹੈ ਜਿਹ 'ਚ ਮੈਂ ਹਰਟ ਹੋਈ ਹੋਵਾਂ।
ਹਾਈਲਾਈਟ ਹੋ ਗਿਆ।
ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇੱਦਾਂ ਦੀਆਂ, ਕੋਈ ਇਸ਼ਾਰੇ ਕਰਦਾ ਆਪਾਂ ਇਗਨੋਰ ਕਰ ਦਿੰਦੇ ਹਾਂ। ਤੇ ਇਸ ਬੰਦੇ ਨੇ ਕੀ ਕੀਤਾ, ਮੈਨੂੰ ਕਹਿੰਦਾ ਕਿ ਤੂੰ ਸਟੇਜ 'ਤੇ ਨੀਚੇ ਆ ਕੇ ਡਾਂਸ ਕਰ, ਠੀਕ ਆ। ਮੈਂ ਇਕੱਲੀ ਖੜੀ ਸੀ, ਉਸ ਵੀਡੀਓ ਤੁਸੀਂ ਦੇਖਿਆ, ਮੈਂ ਇਕੱਲੀ ਖੜੀ ਸੀ ਤੇ ਮੈਨੂੰ ਕਹਿੰਦਾ ਨੀਚੇ ਆ ਕੇ ਡਾਂਸ ਕਰ, ਆਪਣੀ ਪੈਸੇ ਦੀ ਧੌਂਸ ਦਿਖਾ ਰਿਹਾ ਸੀ ਮੈਨੂੰ। ਤੇ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ ਨੀਚੇ ਆਉਣਾ, ਕਹਿੰਦਾ ਤੂੰ ਜਾਓ। ਮੈਨੂੰ ਕਹਿੰਦਾ ਤੂੰ ਸਟੇਜ ਤੋਂ ਨੀਚੇ ਜਾ। ਮੈਂ ਕਿਹਾ ਠੀਕ ਆ, ਮੈਂ ਕਿਹਾ ਮੈਂ ਚੱਲ ਜਾਂਦੀ ਹਾਂ। ਇੱਕ ਵਾਰੀ ਮੈਂ ਚੱਲ ਗਈ, ਫਿਰ ਦੂਸਰੀ ਵਾਰ ਮੈਨੂੰ ਉਹਨਾਂ ਨੇ ਆਪ ਉਹਨਾਂ ਨੇ ਭੇਜਿਆ ਕਿ ਉਹ ਤੁਹਾਨੂੰ ਨਾ ਬੁਲਾਉਂਦੇ ਪਏ ਆ ਡਾਂਸ ਲਈ, ਠੀਕ ਹੈ। ਮੈਂ ਗਈ, ਉੱਥੇ ਖੜੀ ਖੜੀ ਹੋ ਗਈ, ਮੈਂ ਉੱਥੇ ਡਾਂਸ ਕਰਨ ਲਈ ਖੜੀ ਹੋ ਗਈ। ਫਿਰ ਮੈਨੂੰ ਕਹਿੰਦੇ ਆ ਕਿ ਤੂੰ ਨਾ ਨੀਚੇ ਆ ਕੇ, ਤੈਨੂੰ ਕਿਹਾ ਸੀ, ਤੈਨੂੰ ਕਿਹਾ ਨੀਚੇ ਆ। ਮੈਂ ਕਿਹਾ ਮੈਨੂੰ ਉਹਨਾਂ ਨੇ ਪਿੱਛੇ ਵਾਲਿਆਂ ਨੇ ਭੇਜਿਆ, ਲਾਡੀ ਹੋਣਾਂ ਨੇ, ਕਿ ਸਿਰਫ ਉੱਪਰ ਹੀ ਡਾਂਸ ਕਰਨਾ, ਨੀਚੇ ਨਹੀਂ ਜਾਣਾ। ਮੈਂ ਜਿਹੜੀ ਪੂਰੀ ਵਾਰਦਾਤ ਹੋਈ ਹੈ ਨਾ। ਫਿਰ ਮੈਨੂੰ ਕਹਿੰਦੇ ਆ ਕਿ ਦੂਜਾ ਬੰਦਾ ਇੱਕ ਆ ਕੇ ਕਹਿੰਦਾ, ਮੈਂ ਉਹਨਾਂ ਨੂੰ ਬੋਲਿਆ, ਮੈਂ ਕਿਹਾ ਮੈਂ ਵੀ ਕੁੜੀ ਹਾਂ, ਮੈਂ ਵੀ ਇਨਸਾਨ ਆ, ਠੀਕ ਆ ਨਾ, ਮੈਂ ਕੰਮ ਕਰਦੀ ਦਾ ਮਤਲਬ ਇਹ ਥੋੜ੍ਹਾ ਤੁਸੀਂ ਮੈਨੂੰ ਇੱਦਾਂ ਦਾ। ਮੈਂ ਬੋਲਦੀ ਪਈ ਸੀ ਹਾਲੇ ਤੇ ਉਹ ਦੂਜੇ ਬੰਦੇ ਨੇ ਆ ਕੇ ਗਲਾਸ ਮੇਰੇ ਵੱਲ ਸਿੱਟਿਆ, ਮਾਰਿਆ।
ਕਿਸ ਗਲਾਸ 'ਚ ਹੈ ਕੀ ਸੀ, ਮਤਲਬ ਪਾਣੀ ਸੀ?
ਗਲਾਸ ਦੇ ਵਿੱਚ ਡਰਿੰਕ ਸੀਗੀ, ਹਾਂਜੀ, ਦਾਰੂ ਸੀਗੀ ਉਹਦੇ ਵਿੱਚ, ਸ਼ਰਾਬ ਸੀਗੀ ਉਹਦੇ ਵਿੱਚ।
ਹਾਂ। ਸ਼ਰਾਬ ਸੀ।
ਤੇ ਉਹ ਉਹਨਾਂ ਨੇ ਮੈਨੂੰ ਮਤਲਬ ਮੇਰੇ ਵੱਲ ਮਾਰਿਆ, ਅਟੈਕ ਆਪਣੀ ਵੱਲੋਂ ਕੀਤਾ, ਪਰ ਮੇਰੇ ਲੱਗਿਆ ਨਹੀਂ ਉਹ। ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਾਹਾਂ ਵਗੈਰਾ ਖਿੱਚ ਲਈਆਂ ਮੇਰੀਆਂ। ਫਿਰ ਮੈਂ ਥੋੜ੍ਹਾ ਹਾਈਪਰ ਹੋ ਗਈ ਤਾਂ ਫਿਰ ਮੈਂ ਗਾਲਾਂ ਗੂਲਾਂ ਜਿਹੜੀਆਂ ਕੱਢੀਆਂ ਵਾ ਜੀ, ਹਾਂ ਮੈਂ ਕੱਢੀਆਂ ਨੇ, ਕਿਉਂਕਿ ਇਨਸਾਨ ਆ ਮੈਂ, ਕੁੜੀ ਆ, ਤਾਂ ਜੇ ਮੈਂ ਗੰਦੀ ਗੰਦੀ ਲੈਂਗੁਏਜ ਯੂਜ਼ ਕਰ ਲਈ ਤਾਂ ਫਿਰ ਕੀ ਹੋ ਗਿਆ, ਪਰ ਹੈਗੀ ਤਾਂ ਇਨਸਾਨ ਆ।
ਡਰਿੰਕ ਕੀਤੀ ਹੋਈ ਸੀ ਉਹਨਾਂ ਨੇ, ਡਰਿੰਕ ਕੀਤੀ ਹੋਈ ਸੀ?
ਹਾਂਜੀ ਜੀ, ਬਿਲਕੁਲ, ਉਹਨਾਂ ਨੇ ਪੈਗ ਵਾਲਾ ਮੇਰੇ ਜਿਹੜਾ ਗਲਾਸ ਮਾਰਿਆ ਵਾ, ਹਾਂਜੀ।
ਸ਼ਰਾਬ 'ਚ ਰੱਜੇ ਹੋਏ ਸੀ, ਮਤਲਬ ਦਾਰੂ ਪੀਤੀ ਸੀ ਉਹਨਾਂ ਨੇ?
ਹਾਂਜੀ ਹਾਂਜੀ, ਬਿਲਕੁਲ। ਮੈਂ ਤਾਂ ਇਹ ਕਹਿੰਦੀ ਜੇ ਸ਼ਰਾਬ ਪੀਤੀ ਵੀ ਹੁੰਦੀ ਹੈ ਤੇ ਉਹਨਾਂ ਦੀਆਂ ਭੈਣਾਂ ਵੀ ਆਈਆਂ ਹੁੰਦੀਆਂ ਨੇ, ਮਾਵਾਂ ਵੀ ਤਾਂ ਨਾਲ ਆਈਆਂ ਹੁੰਦੀਆਂ ਨੇ, ਤੇ ਇਹ ਦੂਜੀਆਂ ਬੇਗਾਨੀਆਂ ਕੁੜੀਆਂ ਨੂੰ ਹੀ ਕਿਉਂ ਇਦਾਂ ਦਾ ਰਿਐਕਟ ਕਰਦੇ ਨੇ? ਕੋਈ ਨਹੀਂ ਹੈਗੀ ਸਾਡੀ, ਸਿਰਫ ਅਸੀਂ ਆਪਦੀ ਰਿਸਪੌਂਸਿਬਿਲਟੀ 'ਤੇ ਕੰਮ ਕਰਦੇ ਹਾਂ। ਤੇ ਇਹ ਜਿਹੜੇ ਲੋਕ ਸਮਝ ਲੈਂਦੇ ਨੇ ਕਿ ਇਹਨਾਂ ਦੀ ਮਜਬੂਰੀ ਆ, ਤੇ ਮੈਂ ਤੁਹਾਨੂੰ ਸਿੱਧਾ ਗੱਲ ਕਹਿਣਾ ਚਾਹੂੰਗੀ, ਜਿਹੜੇ ਲੋਕੀ ਕਹਿੰਦੇ ਨੇ ਇਹ ਕਾਹਦੀ ਮਜਬੂਰੀ ਹੋਈ ਜੀ, ਡਾਂਸ ਹੀ ਕਰਨਾ ਆ, ਚਲਿੱਤਰਤਾ ਹੀ ਕਰਨੀ ਆ, ਨਚੱਤਰਤਾ ਹੀ ਕਰਨੀ ਆ, ਤੁਸੀਂ ਹੋਰ ਕੋਈ ਕੰਮ ਕਰ ਲਓ। ਨਹੀਂ ਭਈ, ਮੈਂ ਤਾਂ ਡਾਂਸ ਕਰਨਾ, ਮੇਰੀ ਜੋਬ ਆ ਡਾਂਸ। ਮੈਂ ਸਗੋਂ ਗਰੁੱਪ ਵਾਲਿਆਂ ਨੂੰ ਕਿਹਾ ਤੁਸੀਂ ਇੱਕ ਵਾਰੀ ਮੇਰੇ ਨਾਲ ਖੜੇ ਤਾਂ ਹੋਵੋ, ਮੈਂ ਤੁਹਾਡੇ ਪੂਰਾ ਸੀਜ਼ਨ ਫ੍ਰੀ ਸ਼ੋਅ ਲਾਵਾਂਗੀ, ਪਰ ਉਹ ਕੋਈ ਵੀ ਬੰਦਾ ਮੇਰੇ ਵੱਲ ਦੀ ਗੱਲ ਛੱਡ ਕੇ ਉਹਨਾਂ ਵੱਲ ਦੀ ਹੀ ਗੱਲ ਕਰ ਰਿਹਾ ਸੀ।
ਅੱਜ ਤੁਹਾਡੇ ਨਾਲ ਹੋਇਆ ਕੱਲ ਕਿਸੇ ਹੋਰ
ਕੋਈ ਸ਼ਿਕਾਇਤ, Police ਸ਼ਿਕਾਇਤ ਕੀਤੀ ਕੋਈ?
ਹਾਂਜੀ ਹਾਂਜੀ, ਮੈਂ ਸਮਰਾਲੇ ਕੰਪਲੇਂਟ ਕੀਤੀ ਹੋਈ ਆ। ਬਿਲਕੁਲ, ਮੇਰਾ ਪਰਿਵਾਰ ਨਾਲ ਸਾਰਾ ਹੀ ਖੜਾ ਹੈ। ਮੇਰੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ ਕਿ ਤੂੰ ਇਹ ਕੰਮ ਨਾ ਕਰਿਆ ਕਰ। ਮੈਂ ਕਹਿੰਦੀ ਹਾਂ ਕਿ ਦੇਖੋ, ਮੈਂ ਕੋਈ ਗਲਤ ਕੰਮ ਨਹੀਂ ਕਰ ਰਹੀ, ਮੈਨੂੰ ਪਤਾ ਤੇ ਮੇਰੇ ਰੱਬ ਨੂੰ ਪਤਾ ਹੈ, ਠੀਕ ਹੈ ਨਾ? ਜੇ ਮੈਂ ਸਟੇਜ 'ਤੇ ਜਾ ਕੇ ਲੱਤਾਂ ਮਾਰਦੀ ਪਈ ਹਾਂ, it means ਕਿ ਮੈਂ ਸਹੀ ਕਰ ਰਹੀ, ਮੈਂ ਕੁਝ ਗਲਤ ਨਹੀਂ, ਦੁਨੀਆ ਦੇ ਸਾਹਮਣੇ ਕਰ ਰਹੀ ਹਾਂ ਜੋ ਕਰ ਰਹੀ ਹਾਂ। ਇਹਦੇ ਵਿੱਚ ਗਲਤੀ ਸਿਰਫ ਔਰਗਨਾਈਜ਼ਰਾਂ ਦੀ ਹੈ ਜੀ। ਕਿਉਂ? ਕਿਉਂਕਿ ਇਹ ਪਹਿਲਾਂ ਇਹ ਪਤਾ ਕੀ ਕਹਿੰਦੇ ਨੇ, ਉਹ ਪਾਰਟੀ ਖੁਸ਼ ਹੋਣੀ ਚਾਹੀਦੀ ਆ, ਪਾਰਟੀ ਖੁਸ਼ ਹੋਣੀ ਚਾਹੀਦੀ ਆ। ਇਹ ਚੀਜ਼ਾਂ ਇਹ ਕਹਿੰਦੇ ਨੇ ਕਿ ਪਾਰਟੀ ਖੁਸ਼ ਹੋਣੀ ਚਾਹੀਦੀ ਹੈ ਇਸ। ਚਲੋ ਠੀਕ ਹੈ, ਕਈ ਲੋਕ ਬਹੁਤ ਚੰਗੇ ਹੁੰਦੇ ਨੇ, ਬਹੁਤ ਵਧੀਆ, ਹੈ ਨਾ।
Samrala ਦੇ ਥਾਣਾ ਮੁਖੀ ਨੇ ਦੱਸਿਆ ਕਿ ਇੱਕ ਵੀਡੀਓ ਵਾਇਰਲ ਹੋਈ ਹੈ, ਇਸ ਵੀਡੀਓ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਮੁਲਜ਼ਮ ਹੋਏਗਾ ਉਸ ਤੇ ਕਾਰਵਾਈ ਕੀਤੀ ਜਾਏਗੀ। ਪਰ ਦੱਸਿਆ ਵੀ ਜਾ ਰਿਹਾ ਹੈ ਕਿ ਜਿਸ ਸ਼ਖਸ ਨੇ ਗਿਲਾਸ ਸੁੱਟਿਆ ਤੇ ਗਾਲਾਂ ਕੱਢੀਆਂ ਉਹ ਪੁਲਿਸ ਮੁਲਾਜ਼ਮ ਹੈ।
ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਵੀਡੀਓ ਦਾ ਪਤਾ ਲੱਗਿਆ। ਵੀਡੀਓ ਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੋ ਜਿਹੀ ਵੀ ਕਾਰਵਾਈ ਹੋਊਗੀ ਉਹ ਅਸੀਂ ਕੀਤੀ ਜਾਊਗੀ।
ਦਰਖਾਸਤ ਤੁਹਾਨੂੰ ਦਿੱਤੀ ਗਈ ਹੈ ਉਸ ਡਾਂਸਰ ਵੱਲੋਂ ਕੋਈ?
ਸਾਡੇ ਤੱਕ ਅਜੇ ਤੱਕ ਕੋਈ ਵੀ ਫਰਿਆਦੀ ਬੰਦਾ ਜਿਹੜਾ ਪਹੁੰਚ ਨਹੀਂ ਕੀਤੀ।
ਉਹਨਾਂ ਵੱਲੋਂ ਕਿਹਾ ਗਿਆ ਵੀ ਸਮਰਾਲੇ FIR ਰਾਤ ਦਿੱਤੀ ਗਈ ਸੀ ਅਸੀਂ।
ਨਹੀਂ, ਮੈਂ ਇੱਥੇ ਹੀ ਸੀਗਾ, ਮੈਂ ਜਾ ਕੇ ਵੀ ਆਇਆ ਉੱਥੇ ਮੌਕੇ 'ਤੇ, ਕੋਈ ਗੱਲਬਾਤ ਨਹੀਂ ਸੀਗੀ। ਦੇਖੋ, ਜੋ ਵੀਡੀਓ ਨੂੰ ਪਹਿਲਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਜਾਂ ਕੋਈ ਕੰਪਲੇਨੈਂਟ ਸਾਡੇ ਕੋਲ ਆ ਜਾਂਦਾ ਉਹਦੇ ਮੁਤਾਬਕ, ਦੱਸਣ ਮੁਤਾਬਕ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ। ਜੋ ਵੀ ਕਾਰਵਾਈ ਹੋਊਗੀ ਅਵੱਸ਼ ਹੋਊਗੀ, ਕੋਈ ਬੰਦਾ ਬਖਸ਼ਿਆ ਨਹੀਂ ਜਾਊਗਾ। ਇਹ ਪਤਾ ਲੱਗਿਆ ਸੀ ਵੀ ਕੋਈ EMPLOYEE ਹੈਗਾ ਉਹ, ਇਹ ਨਹੀਂ ਪਤਾ ਕਿਹੜੇ ਮਹਿਕਮੇ 'ਚ।